ਮੈਂ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਨੂੰ ਕੋਈ ਵਿਅਕਤੀ ਵੋਟ ਪਾ ਕੇ ਰਾਜ਼ੀ ਨਹੀਂ ਹੈ। ਜਲੰਧਰ ਦੀ ਜਿਹੜੀ ਪਾਰਲੀਮੈਂਟ 'ਚ, ਪੰਜਾਬ 'ਚ ਜਿਹੜੀਆਂ ਚੋਣਾਂ ਹੋਈਆਂ ਐ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸਬਕ ਸਿਖਾ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਏਜੰਡਾ ਹੈ, ਪੰਜਾਬ ਨੂੰ ਲੁੱਟਣਾ ਕਿੱਦਾਂ ਹੈ। ਆਮ ਆਦਮੀ ਪਾਰਟੀ ਕੋਲੋਂ ਕੋਈ ਉਮੀਦ ਨਾ ਕੀਤੀ ਜਾਵੇ। ਮਹਿੰਦਰ ਭਗਤ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਕਈ ਲੋਕ ਦਰਵਾਜ਼ਾ ਨਹੀਂ ਖੋਲ ਰਹੇ, ਕਿਉਂਕਿ ਉਹਨਾਂ ਦੀ ਸਥਿਤੀ ਇੰਨੀ ਕੁ ਬਣ ਚੁੱਕੀ ਹੈ, ਕਿਉਂਕਿ ਇਹਨਾਂ ਨੇ ਆਪਣੇ ਜੀਵਨ ਦਾ ਤਾਂ ਕੰਮ ਨਹੀਂ ਕੋਈ ਕੀਤਾ।
ਕਿ ਭਗਤ ਦੀ ਗੱਲ ਕਰ ਲਓ, ਭਗਤ ਹੋਣਾਂ ਨੇ ਖੁਦਕੁਸ਼ੀ ਕਰਨੀ ਆ ਹੈਟ੍ਰਿਕ ਦੀ। ਅੱਗੇ ਦੋ ਵਾਰੀ ਹਾਰੇ ਆ, ਤੀਸਰੀ ਵਾਰੀ ਉਹਨਾਂ ਨੇ ਹਾਰਨਾ।
ਹਾਰਨ ਦੀ ਹੈਟ੍ਰਿਕ ਕਰਨੀ
ਹਾਂਜੀ।
ਜੇਕਰ ਚੰਨੀ ਦੇ ਅਸੀਂ ਗੱਲ ਕਰੀਏ ਕਿ ਜਿਤਾਇਆ ਗਿਆ ਚੰਨੀ ਜੀ ਨੂੰ, ਉਹ ਲੋਲੀਪੌਪ ਦਿੱਤਾ ਗਿਆ ਸੀ ਲੋਕਾਂ ਨੂੰ 8.5 8500 ਦਾ, ਉਹ ਕਿੱਥੇ ਆ? ਉਹ ਇੱਕ ਲੋਲੀਪੌਪ ਸੀ, ਉਹਦਾ ਬਹਾਨਾ ਦੇ ਝਾਂਸਾ ਦੇ ਕੇ ਉਹਨਾਂ ਨੇ ਉਹ ਵੈਸਟ ਦੀ ਚੋਣ ਜਿਹੜੀ ਉਹ ਜਿੱਤੀ ਆ, ਸਾਡੀ ਜਿਮਨੀ ਚੋਣ ਜਿਹੜੀ ਜਿੱਤੀ ਆ। ਉਹ ਬਾਰ-ਬਾਰ ਲੋਲੀਪੌਪ ਨਹੀਂ ਚੱਲਣਾ, ਉਹ ਤੀਲਾ ਹੀ ਹੱਥ 'ਚ ਰਹਿ ਜਾਣਾ ਹੁਣ ਉਹਨਾਂ ਦੇ। ਭਗਵੰਤ ਮਾਨ ਜੀ ਵੀ ਜਿਹੜਾ ਚੱਕਵਾਂ ਚੁੱਲ੍ਹਾ ਲੈ ਕੇ ਆਏ ਆ ਨਾ ਕੈਂਟ ਵਿੱਚ, ਇਹ ਥੋੜੀ ਦੇਰ ਲਈ ਇਹ ਟੁੱਟਿਆ ਲੱਭਣਾ। ਇਹ ਕੱਚੀ ਮਿੱਟੀ ਵਿੱਚ ਤੂੜੀ ਵੀ ਨਹੀਂ ਰਲੀ ਹੋਈ, ਚੱਕਵਾਂ ਚੁੱਲ੍ਹਾ ਵੈਸੇ ਹੀ ਹੈ ਇਹ।
ਕਹਿੰਦੇ ਆ ਕਿ ਵਾਅਦੇ ਭਗਵੰਤ ਮਾਨ ਹੋਣਾਂ ਨੇ ਬਿੱਲ ਮਾਫ ਕੀਤੇ, ਉਹ ਕੀਤੇ, ਇਹਨਾਂ ਦਾ ਹੋਰ ਕਿਤੇ ਅਗਲੀ ਵਾਰੀ ਕਿਤੇ ਇਹਨਾਂ ਨੂੰ ਮੌਕਾ ਤੁਸੀਂ ਦੇਤਾ ਨਾ ਗਲਤੀ ਨਾਲ, ਇਹਨਾਂ ਨੇ ਸਾਹ ਤੇ ਵੀ ਟੈਕਸ ਲਾ ਦੇਣਾ ਵਾ।
ਆਮ ਆਦਮੀ ਪਾਰਟੀ ਦੇ ਲੀਡਰ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ।
ਜਲੰਧਰ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਦੇ ਸਮਰਥਕ ਆਪਣੇ ਉਮੀਦਵਾਰ ਲਈ ਮੀਟਿੰਗਾਂ ਕਰ ਰਹੇ ਨੇ। ਮੇਰੇ ਨਾਲ BJP ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਸਮਰਥਕ ਨੇ, ਜੋ ਵੱਖ-ਵੱਖ ਜਗ੍ਹਾ ਤੇ ਜਾ ਕੇ ਡੋਰ ਟੂ ਡੋਰ ਤੇ ਮੀਟਿੰਗਾਂ ਦਾ ਦੌਰ ਕਰ ਰਹੇ ਨੇ। ਸਾਡੇ ਨਾਲ ਨੇ ਸ਼ਰਮਾ ਸਾਹਿਬ। ਸ਼ਰਮਾ ਸਾਹਿਬ, ਕਿਵੇਂ ਦੇਖ ਰਹੇ ਹੋ, ਭਗਵੰਤ ਮਾਨ ਹੋਰੀ ਵੀ ਸ਼ਹਿਰ ਦੇ ਵਿੱਚ ਡੇਰਾ ਡਾਹਣ ਲੱਗੇ ਨੇ ਤੇ ਟੱਕਰ ਦੇਣਗੇ?
ਮੈਂ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਨੂੰ ਕੋਈ ਵਿਅਕਤੀ ਵੋਟ ਪਾ ਕੇ ਰਾਜ਼ੀ ਨਹੀਂ ਹੈ। ਜਲੰਧਰ ਦੀ ਜਿਹੜੀ ਪਾਰਲੀਮੈਂਟ 'ਚ, ਪੰਜਾਬ 'ਚ ਜਿਹੜੀਆਂ ਚੋਣਾਂ ਹੋਈਆਂ ਐ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸਬਕ ਸਿਖਾ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਏਜੰਡਾ ਹੈ, ਪੰਜਾਬ ਨੂੰ ਲੁੱਟਣਾ ਕਿੱਦਾਂ ਹੈ। ਲੋਕ ਸਮਝ ਚੁੱਕੇ ਨੇ, ਲੋਕਾਂ ਨੂੰ ਪਤਾ ਚੱਲ ਗਿਆ ਇਸ ਵਿਧਾਨ ਸਭਾ ਖੇਤਰ ਤੋਂ ਸ਼ੀਤਲ ਅੰਗੁਰਾਲ ਜੀ ਨੂੰ, ਕਿਉਂਕਿ ਸ਼ੀਤਲ ਅੰਗੁਰਾਲ ਜੀ ਨੇ ਕਿਉਂ ਛੱਡਿਆ, ਅਸਤੀਫਾ ਦਿੱਤਾ? ਕਿਉਂਕਿ ਕੰਮ ਤਾਂ ਕਿਸੇ ਦਾ ਲੋਕ ਬੰਦੇ ਦਾ ਹੁੰਦਾ ਹੀ ਨਹੀਂ। ਵਿਨਾਸ਼, ਨਾ ਪਾਣੀ ਪੀਣ ਵਾਲਾ ਮਿਲ ਰਿਹਾ, ਟੁੱਟੀਆਂ ਸੜਕਾਂ ਐ, ਕੋਈ ਵਿਕਾਸ ਨਾਮ ਦੀ ਕੋਈ ਚੀਜ਼ ਨਹੀਂ। ਪੰਜਾਬ ਦਾ ਵਿਨਾਸ਼ ਆਮ ਆਦਮੀ ਪਾਰਟੀ ਨੇ ਕਰ ਦਿੱਤਾ। ਜਨਤਾ ਜਾਗ ਚੁੱਕੀ ਹੈ ਪੰਜਾਬ ਦੀ, ਕਿਉਂਕਿ ਪੰਜਾਬ ਦੀ ਜਨਤਾ ਨੂੰ ਪਤਾ ਚੱਲ ਗਿਆ, ਅਗਰ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤਾਂ ਨਰਿੰਦਰ ਭਾਈ ਮੋਦੀ ਬਚਾ ਸਕਦਾ ਹੈ। ਅਗਰ ਜਲੰਧਰ ਨੂੰ ਕੋਈ ਸਮਾਰਟ ਸਿਟੀ ਬਣਾ ਸਕਦਾ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਇੱਥੋਂ ਐਮਐਲਏ ਜਿੱਤ ਕੇ ਜਾਏਗਾ। ਔਰ ਕੇਂਦਰ ਸਰਕਾਰ ਤੋਂ ਗ੍ਰਾਂਟ ਸ਼ੀਤਲ ਅੰਗੁਰਾਲ ਜੀ ਦੇ ਸੰਬੰਧ ਉੱਪਰ ਦੇ ਕੇਂਦਰੀ ਮੰਤਰੀਆਂ ਤੱਕ ਹੈ, ਕੇਂਦਰ ਦੇ ਮੰਤਰੀਆਂ ਤੱਕ ਮੇਰਾ ਭਾਈ ਜਾ ਸਕਦਾ ਹੈ, ਇੱਥੇ ਵਿਕਾਸ ਦਾ ਪੈਸੇ ਵਾਸਤੇ ਫੰਡ ਲਿਆ ਸਕਦਾ ਹੈ। ਆਮ ਆਦਮੀ ਪਾਰਟੀ ਕੋਲੋਂ ਕੋਈ ਉਮੀਦ ਨਾ ਕੀਤੀ ਜਾਵੇ। ਮਹਿੰਦਰ ਭਗਤ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਕਈ ਲੋਕ ਦਰਵਾਜ਼ਾ ਨਹੀਂ ਖੋਲ ਰਹੇ, ਕਿਉਂਕਿ ਉਹਨਾਂ ਦੀ ਸਥਿਤੀ ਇੰਨੀ ਕੁ ਬਣ ਚੁੱਕੀ ਹੈ, ਕਿਉਂਕਿ ਇਹਨਾਂ ਨੇ ਆਪਣੇ ਜੀਵਨ ਦਾ ਤਾਂ ਕੰਮ ਨਹੀਂ ਕੋਈ ਕੀਤਾ। ਉਹ ਇੱਕੋ ਹੀ ਕੰਮ ਹੈ ਉਹਨਾਂ ਦਾ ਬਸ, 8 ਵਜੇ ਤੋਂ ਬਾਅਦ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ।
ਹਾਂਜੀ, ਜੋ ਉਹ ਕੰਮ ਕਰਦੇ ਰਹੇ ਆ, ਇਸ ਕਰਕੇ ਮੈਂ ਉਸ ਦਿਨ, ਮੈਂ ਤੁਹਾਨੂੰ ਦੱਸਾਂ, ਜਿਸ ਦਿਨ ਇਹਨਾਂ ਨੇ ਪਾਰਟੀ ਵੀ ਛੱਡੀ, ਮੈਂ 11 ਕਿਲੋ ਲੱਡੂ ਵੰਡੇ ਸੀ। ਐਦਾਂ ਦੇ ਲੋਕਾਂ ਕਰਕੇ ਪੰਜਾਬ ਡੁੱਬਿਆ ਮੇਰਾ। ਔਰ ਸ਼ੀਤਲ ਜਿਹੜਾ ਮੇਰਾ ਭਾਈ ਹੈ, ਹਰ ਨੌਜਵਾਨ ਦੇ ਨਾਲ ਚੱਲਣ ਵਾਲਾ ਵਿਅਕਤੀ ਹੈ। ਕਿਸੇ ਵੀ ਵਿਧਾਨ ਸਭਾ ਖੇਤਰ ਦੇ ਅੰਦਰ ਉਹ ਚੱਲਣ ਵਾਲਾ ਇੱਕ ਵਿਅਕਤੀ, ਹਰ ਦੁੱਖ ਸੁੱਖ 'ਚ ਸ਼ਾਮਲ ਹੋਣ ਵਾਲਾ ਵਿਅਕਤੀ ਹੈ। ਐਸੇ ਨੌਜਵਾਨ ਦੇ ਨਾਲ ਖੜੇ ਹੋਣਾ ਹਰ ਬਜ਼ੁਰਗ, ਹਰ ਮਾਤਾ, ਹਰ ਨੌਜਵਾਨ ਦਾ ਕਰਤੱਵ ਬਣਦਾ ਹੈ, ਜਿਹੜਾ ਕਿ ਲੋਕਾਂ ਦੀ ਆਵਾਜ਼। ਕੱਲ ਵੀ ਨਗਰ ਨਿਗਮ ਆਫਿਸ ਗਿਆ, ਆਮ ਆਦਮੀ ਪਾਰਟੀ ਦੇ ਲੀਡਰ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਸਾਡੇ ਇਲਾਕਿਆਂ 'ਚ ਚਲੇ ਜਾਓ, ਉੱਥੇ ਲੋਕ ਗੰਦਾ ਪਾਣੀ ਪੀ ਰਹੇ ਨੇ। ਆਮ ਆਦਮੀ ਪਾਰਟੀ ਦੇ ਉਧਰ ਰਮਨ ਅਰੋੜਾ ਜੀ, ਉਹ ਭੰਗੜੇ ਪਾਉਣ 'ਚ ਵਿਅਸਤ ਹੈ। ਉਹਨਾਂ ਨੂੰ ਪੁੱਛੋ ਕਿ ਆਪਣੇ ਇਲਾਕਿਆਂ 'ਚ ਕੀ ਕਰ ਰਹੇ ਨੇ।
2 ਸਾਲ ਤਾਂ ਇਹ ਵੀ ਸੀਗੇ ਨਾ ਐਮਐਲਏ, ਕੇ 2 ਸਾਲ ਤਾਂ ਕੋਈ ਕੋਸ਼ਿਸ਼।
ਦੇਖੋ, 2 ਸਾਲ ਲਗਾਤਾਰ ਲੜਾਈ ਲੜਦੇ ਰਹੇ, ਲਗਾਤਾਰ ਕਹਿੰਦੇ ਰਹੇ। ਉਹਨਾਂ ਨੇ ਕਿਹਾ ਸੀ ਨਾ ਮੈਂ ਅਸਤੀਫਾ ਦੇ ਦਾਂਗਾ। ਉਹਨਾਂ ਨੇ ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਦੁਖੀ ਸੀ। ਸੁਸ਼ੀਲ ਰਿੰਕੂ ਜੀ ਨੇ ਕਿਉਂ ਅਸਤੀਫਾ ਦਿੱਤਾ? ਉਹਨਾਂ ਨੇ ਇਸ ਕਰਕੇ ਦਿੱਤਾ, ਇਹਨਾਂ ਨੇ ਕੰਮ ਹੀ ਨਹੀਂ ਕੋਈ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਦਾ ਏਜੰਡਾ ਪੰਜਾਬ ਨੂੰ ਲੁੱਟਣਾ। ਇਹ ਪੰਜਾਬ ਨੂੰ ਜਿਹੜੇ ਲੁਟੇਰੇ ਲੁੱਟ ਰਹੇ ਨੇ, ਜਿੱਦਾਂ ਕੇਜਰੀਵਾਲ ਜੇਲ੍ਹ ਦੀ ਸਲਾਖਾਂ ਦੇ ਪਿੱਛੇ, ਆਮ ਆਦਮੀ ਪਾਰਟੀ ਦੇ ਕਈ ਲੀਡਰ ਜਿਹੜੇ ਸਫੇਦ ਪੋਸ਼ ਨੇਤਾ ਨੇ, ਜਿਸ ਦਿਨ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਲੋਕਾਂ ਨੂੰ ਆਸ ਹੈ, ਇਹ ਕਈ ਐਮਐਲਏ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ, ਜਿਨ੍ਹਾਂ ਨੇ ਮੇਰੇ ਪੰਜਾਬ ਦਾ ਵਿਨਾਸ਼ ਕਰ ਦਿੱਤਾ ਹੈ। ਅੱਜ ਇਹਨਾਂ ਦੇ ਪਾਰਟੀ ਦੇ ਐਮਐਲਏ ਜਵਾਬ ਦਿਓ। ਉੱਥੇ ਵਿਜੇ ਕੁਮਾਰ ਪ੍ਰਤਾਪ ਸਿੰਘ ਅੰਮ੍ਰਿਤਸਰ ਬੋਲ ਰਿਹਾ ਹੈ। ਅੱਜ ਮਾਵਾਂ ਦੇ ਪੁੱਤ ਰੋਜ਼ ਗੋਲੀਆਂ ਚੱਲ ਰਹੀਆਂ, ਰੋਜ਼ ਡਕੈਤੀਆਂ ਹੋ ਰਹੀਆਂ, ਚੋਰੀਆਂ ਹੋ ਰਹੀਆਂ। ਉਹ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ, ਅੱਜ ਤੁਸੀਂ ਜਲੰਧਰ ਦੀ ਜਨਤਾ ਨੂੰ ਕੀ ਜਵਾਬ ਦੋਗੇ? ਕਿਸ ਨਾਮ ਦੀਆਂ ਵੋਟਾਂ ਮੰਗੋਗੇ? ਮਹਿੰਦਰ ਭਗਤ ਨੇ ਕਿਹੜਾ ਵਿਕਾਸ ਕੀਤਾ? ਇਹਨਾਂ ਨੇ ਜੀਵਨ 'ਚ ਮਹਿੰਦਰ ਭਗਤ ਜੀ ਨੇ ਨਾ ਕੋਈ ਕੰਮ ਕੀਤਾ ਹੈ। ਇਹਨਾਂ ਨੂੰ ਕੋਈ ਵੋਟ ਲੈਣ ਦਾ ਅਧਿਕਾਰ ਨਹੀਂ ਹੈ। ਹਰ
ਸਾਡੇ ਨਾਲ ਮਹਿਲਾਵਾਂ ਵੀ ਨੇ। ਮੈਡਮ, ਵੈਸਟ ਦੇ ਮੁੱਦੇ ਕੀ ਕੀ ਤੁਸੀਂ ਸਮਝ ਰਹੇ ਹੋ ਕਿ ਨਸ਼ੇ ਦਾ ਮੁੱਦਾ ਹੈ ਇੱਥੇ ਕਿ?
ਬਿਲਕੁਲ ਹੈਗਾ ਜੀ। ਇੱਥੇ ਲੇਡੀਜ਼ ਕੱਲੀ ਨਹੀਂ ਜਾ ਸਕਦੀ ਹੈ। ਅੱਗੇ ਅਸੀਂ ਜਿਸ ਤਰ੍ਹਾਂ ਮਰਜ਼ੀ ਵਾਲੀ ਖੋਹ ਲਈਏ, ਕੋਈ ਪਰਸ ਖੋ ਕੇ ਲੈ ਜਾਂਦਾ, 2 ਮਿੰਟ ਐਕਟਿਵਾ ਲਗਾ ਕੇ ਮੂੰਹ ਉਧਰ ਕੀਤਾ ਤੇ ਐਕਟਿਵਾ ਚੋਰੀ ਹੋ ਜਾਂਦੀ ਹੈ। ਅੱਗੇ ਸਾਨੂੰ ਕੋਈ ਡਰ ਨਹੀਂ ਸੀ। ਰਿੰਕੂ ਭਈਆ ਨੂੰ ਸ਼ਿਕਾਇਤ ਕਰੀਦੀ ਸੀ, ਸਾਰਾ ਸੁਣਦੇ ਸੀ, ਚਾਹੇ ਉਹ ਪਾਰਟੀ 'ਚ ਹੋਣ ਚਾਹੇ ਨਾ। ਅਸੀਂ ਤੇ ਮੋਦੀ ਜੀ ਦੇ ਨਾਲ ਆ, ਸੁਸ਼ੀਲ ਰਿੰਕੂ ਜੀ ਦੇ ਨਾਲ ਆ, ਸ਼ੀਤਲ ਅੰਗੁਰਾਲ ਜੀ ਦੇ ਨਾਲ ਆ। ਇਸ ਵਾਰ ਤੇ ਜਿੱਤ ਕੇ ਦਿਖਾਵਾਂਗੇ, ਮੋਦੀ ਜੀ ਨੂੰ ਪੰਜਾਬ 'ਚ ਲੈ ਕੇ ਹੀ ਆਉਣਾ ਹੈ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ, ਸ਼ੀਤਲ ਅੰਗੁਰਾਲ ਹੋਰੀ ਜਿੱਤਣਗੇ ਫਿਰ ਐਤਕੀ?
ਜੀ ਜ਼ਰੂਰ ਜਿੱਤਣਗੇ, ਕਿਉਂ ਨਹੀਂ ਜਿੱਤਣਗੇ? ਜੇਕਰ ਅਸੀਂ ਗੱਲ ਕਰੀਏ ਮੁੱਦਿਆਂ ਦੀ, ਜੇਕਰ ਸੀਵਰੇਜ ਦੀ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਆ, ਜੇਕਰ ਕਾਂਗਰਸ ਦੀ ਗੱਲ ਕਰੀਏ, ਸੁਰਿੰਦਰ ਕੌਰ ਡਿਪਟੀ ਮੇਅਰ ਰਿਹਾ ਹੈ, ਉਹਨਾਂ ਨੇ ਕੀ ਕੀਤਾ? ਲੋਕ ਅੱਜ ਵੀ ਗੰਦੇ ਪਾਣੀ ਦਾ ਉਹ ਕਰ ਰਹੇ ਆ ਨਾ, ਸਾਹਮਣਾ ਕਰ ਰਹੇ ਆ, ਤੇ ਉਹਨਾਂ ਨੇ ਕੀ ਕੀਤਾ? ਜੇਕਰ ਆਪਾਂ ਆਮ ਆਦਮੀ ਦੀ ਗੱਲ ਕਰੀਏ, ਆਮ ਆਦਮੀ ਦੀ ਸਰਕਾਰ ਰਹੀ ਹੈ, ਜਿੱਥੋਂ ਸਾਡੇ ਅੰਗੁਰਾਲ ਜੀ ਨੇ ਦਿੱਤਾ ਹੈ, ਅਸਤੀਫਾ ਦਿੱਤਾ ਹੈ। ਅਸਤੀਫਾ ਵੀ ਉਹਨਾਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਦਿੱਤਾ ਹੈ। ਕਹਿੰਦੇ ਇਸ ਪਾਰਟੀ ਨੇ ਕੀਤਾ ਕਿ ਹੇਰਾ ਫੇਰੀ 420, ਇਹਨਾਂ ਨੇ 420 ਜਿਹੜੀ ਕੀਤੀ ਹੈ।
ਸੁਰਿੰਦਰ ਕੌਰ ਜੀ ਨੇ ਤੇ ਲੋਕਡਾਊਨ ਦੇ ਵਿੱਚ 2019 ਚ ਕਿਸੇ ਦੀ ਸੁਣਵਾਈ ਨਹੀਂ ਕੀਤੀ। ਦੇਖੋ, ਜੇ ਭਈਏ ਇੱਥੇ ਸਾਡੇ ਪੰਜਾਬ ਚ ਆ ਕੇ ਰਹਿੰਦੇ ਆ, ਸਾਡੀ ਸ਼ਾਨ ਹੈ। ਉਹਨਾਂ ਨੇ ਮਦਦ ਲਈ ਮੰਗਿਆ, ਕਹਿੰਦੀ ਨਹੀਂ ਜੀ, ਅਸੀਂ ਭਈਆਂ ਲਈ ਨਹੀਂ ਕੁਝ ਕਰ ਸਕਦੇ। ਉਹਨਾਂ ਦਾ ਬੇਟਾ ਉਸ ਤੋਂ ਚੜ੍ਹ ਕੇ ਬੋਲਦਾ ਹੈ।
ਜੇ ਜੀ ਤੁਹਾਡੇ ਨਾਲ ਬੋਲਚਾਲ ਹੈਗੀ, ਤੁਹਾਡਾ ਕੰਮ ਕਰਨਗੇ। ਦੂਸਰਾ ਕੋਈ ਜਾਂਦਾ ਤੇ ਸੁਰਿੰਦਰ ਕੌਰ ਨੇ ਕਦੀ ਕਿਸੇ ਦੀ ਸੁਣਵਾਈ ਨਹੀਂ ਕੀਤੀ, ਉਹ ਸਿਰਫ ਮੂੰਹ ਲਿਹਾਜ਼ੇ ਪਕਾਉਂਦੇ ਆ ਕਿਸੇ ਦੇ ਬੂਹੇ ਅੱਗੇ ਕੂੜੇ ਲਗਾ
ਬਿਜਲੀ ਬਿੱਲ ਦੀ ਗੱਲ ਕਰਦੇ, ਭਗਵੰਤ ਮਾਨ ਵੀ ਜਲੰਧਰ ਚ ਆ ਰਹੇ ਨੇ ਤੇ ਗੱਲ ਬੜੀ ਚੱਕ ਕੇ ਕਹਿੰਦੇ ਨੇ ਕਿ ਬਿਜਲੀ ਬਿੱਲ ਮਾਫ ਕਰ ਦਿੱਤੇ, ਫਾਇਦਾ ਹੋਇਆ ਲੋਕਾਂ ਨੂੰ, ਤੇ ਉਹਦੇ ਨਾਮ ਤੇ ਵੋਟ ਪਾਓਗੇ?
ਭਾਜੀ GST ਲਗਾ ਦਿੱਤੀ ਏ।
ਸਰ, ਜਿਹੜੀ GST ਲਗਾਈ ਹੈ, ਠੀਕ ਹੈ ਨਾ, ਹੁਣ ਬਿਜਲੀ ਦੇ ਇੱਕ ਗੱਲ ਦਾ ਧਿਆਨ ਰੱਖੋ, ਬਿਜਲੀ ਦੇ ਬਿੱਲ ਆ ਰਹੇ ਹੈ, ਆਣੇ ਸ਼ੁਰੂ ਹੋ ਚੁੱਕੇ ਹੈ।
ਉਹ ਕਿੱਥੇ ਜਾਣੀ ਹੈ? ਆ ਰਹੀ ਆ, ਮੈਂ ਆਪਣਾ ਖੁਦ ਦੇ ਰਹੀ ਹਾਂ।
ਔਰ ਜਿਹੜਾ ਤੁਸੀਂ ਕਹਿ ਰਹੇ ਹੋ ਮਾਫ ਕੀਤੇ, ਕੀ ਮਾਫ ਕੀਤੇ? 8-8 ਘੰਟੇ ਤਾਂ ਲਾਈਟ ਨਹੀਂ ਆ ਰਹੀ, ਕਿੰਨੇ ਲੰਬੇ ਲੰਬੇ ਕੱਟ ਲੱਗ ਰਹੇ ਆ। ਸਿੱਧਾ ਨੁਕਸਾਨ ਉਹਦਾ ਕਿੱਥੇ ਜਾ ਰਿਹਾ? ਫੈਕਟਰੀਆਂ ਨੂੰ, ਬਿਜ਼ਨਸਮੈਨਾਂ ਨੂੰ, ਠੀਕ ਹੈ। ਇੰਨੀ ਗਰਮੀ ਦੇ ਵਿੱਚ ਆਮ ਲੋਕਾਂ ਦੀ ਜੋ ਪੋਜੀਸ਼ਨ ਹੈ ਨਾ, ਜੇ ਇਹਨਾਂ ਲੀਡਰਾਂ ਨੂੰ ਇੱਥੇ ਆ ਕੇ ਗਰਮੀ ਵਿੱਚ ਰਹਿਣਾ ਪਵੇ ਤਾਂ ਪਤਾ ਲੱਗੇ। ਦੇਖੋ ਸਰ, ਇੱਕ ਬੜੀ ਲੌਜੀਕਲੀ ਜੀ ਮੈਂ ਗੱਲ ਕਰ ਰਹੀ ਹਾਂ ਕਿ ਸ਼ੀਤਲ ਅੰਗੁਰਾਲ ਜੀ ਨੇ ਅਸਤੀਫਾ ਕਿਉਂ ਦਿੱਤਾ, ਠੀਕ ਹੈ। ਸ਼ੀਤਲ ਅੰਗੁਰਾਲ ਜੀ ਦੇ ਹੱਲੇ ਕਾਰਜਕਾਲ ਦੇ 3 ਸਾਲ ਪਏ ਸੀਗੇ, ਠੀਕ ਹੈ। ਉਹ ਚਾਹੁੰਦੇ ਤਾਂ ਚੁੱਪ ਕਰਕੇ MLA ਦੀ ਸੀਟ ਸੀ, ਉਹਨਾਂ ਦੀ ਸੈਲਰੀ ਉਹਨਾਂ ਨੂੰ ਪਰ ਮੰਥ ਆਈ ਜਾਣੀ ਸੀਗੀ, ਠੀਕ ਹੈ। ਆਪਣੇ ਮਾਨ ਸਾਹਿਬ ਨਾਲ ਬੈਠ ਕੇ ਟੇਬਲ ਟਾਕ ਕਰਕੇ ਹੈਂਡਸਮ ਕੋਈ ਵੀ ਅਪਰੋਚ ਉਹਨਾਂ ਨਾਲ ਕਰ ਸਕਦੇ ਸੀਗੇ, ਠੀਕ ਹੈ। ਲੇਕਿਨ ਕਿਉਂ ਉਹਨਾਂ ਨੇ ਇਹ ਅਸਤੀਫੇ ਦੀ ਮੰਗ ਕੀਤੀ, ਕਿਉਂ ਅਸਤੀਫਾ ਦਿੱਤਾ? ਇਸ ਕਰਕੇ ਕਿ ਜਿਹੜੀ ਉਹ ਆਪਣੇ ਏਰੀਏ ਦੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਸੀ, ਜਲੰਧਰ ਨਾਲ, ਜਲੰਧਰ ਦੇ ਲੋਕਾਂ ਨਾਲ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ, ਉਹ ਕਿਸੇ ਵੀ ਵਾਅਦੇ ਤੇ ਮਾਨ ਸਰਕਾਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਕੋਈ ਵੀ ਉਹਨਾਂ ਦੀ ਗੱਲ ਨਹੀਂ ਮੰਨੀ ਗਈ, ਜੋ ਵੀ ਉਹਨਾਂ ਨੇ ਆਪਣੇ ਜਨਤਾ ਨਾਲ ਵਾਅਦੇ ਕੀਤੇ ਸੀ। ਸਭ ਤੋਂ ਪਹਿਲਾਂ ਜਿਹੜਾ ਸਾਰੇ ਪੰਜਾਬ ਦੀਆਂ ਲੇਡੀਜ਼ ਨੂੰ ਧੋਖੇ ਵਿੱਚ ਰੱਖਿਆ ਗਿਆ, ਸਭ ਤੋਂ ਵੱਡਾ ਧੋਖਾ ਉਹਨਾਂ ਨਾਲ ਕੀਤਾ ਗਿਆ ਕਿ ਤੁਹਾਨੂੰ 1000 ਰੁਪਇਆ ਮਹੀਨਾ ਦਿੱਤਾ ਜਾਏਗਾ, ਠੀਕ ਹੈ।
ਬਿਲਕੁਲ। ਕਈ ਕਈ ਮੁੱਦੇ ਨੇ ਜਿਹਨੂੰ ਲੈ ਕੇ ਮਹਿਲਾਵਾਂ ਵੀ ਗੁੱਸੇ ਦੇ ਵਿੱਚ ਨੇ। ਭਾਜੀ, ਜਿਵੇਂ ਸ਼ੀਤਲ ਅੰਗੁਰਾਲ ਹੋਰਾਂ ਨੇ ਆਮ ਆਦਮੀ ਪਾਰਟੀ ਛੱਡੀ ਤੇ ਨਾਲ ਦੇ ਨਾਲ ਹੀ ਕਈ ਪਰਚੇ ਵੀ ਉਹਨਾਂ ਦੇ ਉੱਤੇ ਪਾਤੇ, ਕਿਵੇਂ ਦੇਖਦੇ ਹੋ?
ਭਾਈ ਪਾਰਟੀ ਇਸ ਕਰਕੇ ਛੱਡੀ, ਕੋਈ ਕੰਮ ਹੀ ਨਹੀਂ ਹੋਣਾ। ਉਹ ਸਿਰਾ ਜਾ ਕੇ ਜਾ ਕੇ ਰੋਂਦੇ ਰਹੇ ਆ ਵੀ ਆਹ ਮੇਰੇ ਏਰੀਏ ਦੀ ਮੇਰੀ ਸਮੱਸਿਆ ਵਾ, ਇਹਨੂੰ ਕੋਈ ਹੱਲ ਕਰੋ, ਪਰ ਕਿਸੇ ਨੇ ਉਹ ਹੱਲ ਨਹੀਂ ਕੀਤਾ। ਇੱਕ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਪੱਠਿਆਂ ਚੋਂ ਸਾਹਣ ਤੇ ਮੰਦਰ ਗੁਰਦੁਆਰੇ ਦਾ ਪ੍ਰਧਾਨ ਕੱਢਣਾ ਬੜਾ ਔਖਾ ਆ। ਇਹਨਾਂ ਨੇ ਦੇਖੋ ਆਪ ਛੱਡਿਆ ਇੱਜ਼ਤ ਦੇ ਨਾਲ, ਕਹਿੰਦੇ ਜੀ ਤੁਸੀਂ ਕੋਈ ਕਰਨਾ ਨਹੀਂ ਤਾਂ ਸਾਨੂੰ ਰਹਿਣ ਦਾ ਵੀ ਕੋਈ। ਬਾਕੀ ਭਗਤ ਦੀ ਗੱਲ ਕਰ ਲਓ, ਭਗਤ ਹੋਣਾਂ ਨੇ ਖੁਦਕੁਸ਼ੀ ਕਰਨੀ ਆ ਹੈਟ੍ਰਿਕ ਦੀ। ਅੱਗੇ ਦੋ ਵਾਰੀ ਹਰੇ ਆ, ਤੀਸਰੀ ਵਾਰੀ ਉਹਨਾਂ ਨੇ ਹਾਰਨਾ।
ਹਾਰਨ ਦੀ ਹੈਟ੍ਰਿਕ ਕਰਨੀ ਹੈ।
ਹਾਂ ਹਾਂਜੀ।
ਤੇ ਭਗਵੰਤ ਮਾਨ ਜੀ ਵੀ ਜਿਹੜਾ ਚੱਕਵਾਂ ਚੁੱਲ੍ਹਾ ਲੈ ਕੇ ਆਏ ਆ ਨਾ ਕੈਂਟ ਵਿੱਚ, ਇਹ ਥੋੜੀ ਦੇਰ ਲਈ ਇਹ ਟੁੱਟਿਆ ਲੱਭਣਾ, ਇਹ ਕੱਚੀ ਮਿੱਟੀ ਵਿੱਚ ਤੂੜੀ ਵੀ ਨਹੀਂ ਰਲੀ ਹੋਈ, ਚੱਕਵਾਂ ਚੁੱਲ੍ਹਾ ਵੈਸੇ ਹੀ ਹੈ ਇਹ।
ਤੁਸੀਂ ਕੀ ਕਹਿਣਾ?
ਕਹਿੰਦੇ ਆ ਕਿ ਵਾਅਦੇ ਭਗਵੰਤ ਮਾਨ ਹੋਣਾਂ ਨੇ ਬਿੱਲ ਮਾਫ ਕੀਤੇ, ਉਹ ਕੀਤੇ, ਇਹਨਾਂ ਦਾ ਹੋਰ ਕਿਤੇ ਅਗਲੀ ਵਾਰੀ ਕਿਤੇ ਇਹਨਾਂ ਨੂੰ ਮੌਕਾ ਤੁਸੀਂ ਦੇਤਾ ਨਾ ਗਲਤੀ ਨਾਲ, ਇਹਨਾਂ ਨੇ ਸਾਹ ਦੇ ਵੀ ਟੈਕਸ ਲਾ ਦੇਣਾ ਵਾ। ਉਹ ਜਿੰਨੇ ਵੀ ਵਾਅਦੇ ਕਰਦੇ ਆ ਸ਼ਾਮ ਨੂੰ 5 ਵਜੇ ਤੋਂ ਬਾਅਦ ਕਰਦੇ ਆ, ਪਾਈਆ ਦੀਆਂ ਪੀ ਕੇ। ਇਹ ਪਾਰਟੀ ਦਾ ਸਿਰਫ ਇੱਕੋ ਹੀ ਏਜੰਡਾ ਹੈ ਕਿ ਜਿੰਨੇ ਛੜੇ ਹੈਗੇ ਇਹਨਾਂ ਨੂੰ ਹੁਣ ਹੁਣ ਵਿਆਹ ਲਓ, ਮੁੜ ਕੇ ਨਹੀਂ ਵਿਆਹ ਹੋਣੇ। ਦੇਖ ਲਓ ਕਿੰਨੇ MLA ਕਿੰਨੇ।
ਜਿਵੇਂ ਆਪਾਂ ਗੱਲ ਕਰੀਏ ਕਿ ਭਗਵੰਤ ਮਾਨ ਹੋਰੀ ਇੱਥੇ ਆ ਗਏ, ਇੱਥੇ ਆਣਾ ਉਹਨਾਂ ਨੇ, ਗਲੀ ਗਲੀ ਘੁੰਮਣਾ, ਇਫੈਕਟ ਪਊਗਾ ਤੁਹਾਨੂੰ ਲੱਗਦਾ ਕਿ ਗਲੀ ਗਲੀ ਘੁੰਮਣਗੇ?
ਭਾਜੀ, ਕਿੱਥੋਂ ਗਲੀ ਗਲੀ ਕੋਈ ਨਹੀਂ ਘੁੰਮੂਗਾ। ਇਹਨਾਂ ਨੇ ਸਿਰਫ ਇਹਨੇ ਆ ਕੇ ਇੱਥੇ ਲੋਕਾਂ ਨੂੰ ਡਰਾ ਰਹੇ ਆ, ਧਮਕਾ ਰਹੇ ਆ ਕਿ ਅਸੀਂ ਜ਼ੋਰ ਔਰ ਐਡਮਿਨਿਸਟ੍ਰੇਸ਼ਨ ਨਾਲ ਸ਼ਾਇਦ ਜਿੱਤ ਜਾਵਾਂਗੇ, ਲੇਕਿਨ ਜਿਹੜੀ ਵੋਟ ਆ ਉਹ ਹਰ ਇਨਸਾਨ ਦਾ ਅਧਿਕਾਰ ਆ। ਵੋਟ ਜਿਹਨੇ ਵੀ ਪਾਉਣੀ ਆ, ਉਹਨੇ ਆਪਣੇ ਅਧਿਕਾਰ ਨਾਲ ਪਾਉਣੀ ਆ, ਨਾ ਕਿ ਕਿਸੇ ਦੇ ਪ੍ਰੈਸ਼ਰ ਨਾਲ ਪਾਉਣੀ ਆ। ਜਦੋਂ ਵੋਟ ਕੋਈ ਪਾਉਣ ਜਾਂਦਾ ਆ, ਉਹ ਕੋਈ ਦੱਸ ਕੇ ਤਾਂ ਪਾਉਂਦਾ ਨਹੀਂ ਵੀ ਮੈਂ ਕਿਹੜੀ ਪਾਰਟੀ ਨੂੰ ਪਾਉਣੀ ਆ, ਕਿਹੜੀ ਨੂੰ ਨਹੀਂ ਪਾਉਣੀ। ਹਰ ਇਨਸਾਨ ਦਾ ਆਪਣਾ ਅਧਿਕਾਰ ਆ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਡਰਾ ਧਮਕਾ ਲੈਣ, ਇਹ ਕਦੀ ਹੋ ਹੀ ਨਹੀਂ ਸਕਦਾ ਕਿ ਪਬਲਿਕ ਨੂੰ ਡਰਾ ਕੇ ਜਿੱਤਿਆ ਜਾ ਸਕਿਆ।
ਬਿਲਕੁਲ।
ਹਾਂ।
ਭਾਜੀ, ਤੁਸੀਂ ਕਿਵੇਂ ਦੇਖ ਰਹੇ ਹੋ ਕਿ ਕਾਂਗਰਸ, bjp ਤੇ ਆਮ ਆਦਮੀ ਪਾਰਟੀ?
ਸ਼ੀਤਲ ਅੰਗੁਰਾਲ ਜੀ ਨੇ ਜਿਹੜੇ ਕੰਮ ਕੀਤੇ ਨਾ, ਮੇਰਾ ਨਾਮ ਵਿਕਾਸ ਨਿਸ਼ਚਲ ਹੈ, ਉਹਨਾਂ ਨੇ ਵਿਕਾਸ ਕਰਕੇ ਦਿਖਾਇਆ ਸੀ 2 ਸਾਲ ਚ। ਪਰ 26 ਮਹੀਨੇ ਸਰਕਾਰ ਰਹਿ ਗਈ ਸੀ, ਪਰ ਇੱਥੇ ਪਾਣੀ ਦੀ ਪ੍ਰੋਬਲਮ, ਸੀਵਰੇਜ ਦੀ ਪ੍ਰੋਬਲਮ, ਲਾਈਟ ਦੀ ਪ੍ਰੋਬਲਮ ਔਰ ਕੂੜੇ ਦੀ ਪ੍ਰੋਬਲਮ ਹੈ। ਤੁਸੀਂ ਦੇਖੋ, ਜਲੰਧਰ ਚ ਡੰਪ ਥਾਂ ਥਾਂ ਤੇ ਹੈ। ਕੀ ਆਮ ਆਦਮੀ ਪਾਰਟੀ ਨੇ ਸੁਣਵਾਈ ਕੀਤੀ ਹੈ? ਅਗਰ ਸ਼ੀਤਲ ਜੀ ਨੇ ਕੀਤੀ ਹੁੰਦੀ ਹੈ ਤਾਂ ਕੰਮ ਕਰਵਾਏ ਸੀ, ਪਰ ਆਮ ਆਦਮੀ ਪਾਰਟੀ ਨੇ ਕੋਈ ਨਹੀਂ ਕੀਤੀ। ਰਿੰਕੂ ਜੀ ਨੇ ਕੰਮ ਕਰਵਾਏ ਸੀ, ਪਰ ਇਹਨਾਂ ਨੇ ਕੋਈ ਪਾਰਟੀ ਦੀ ਸੁਣਵਾਈ ਕੀਤੀ ਨਹੀਂ, ਤਾਂ ਹੀ ਪਾਰਟੀ ਛੱਡੀ ਗਈ ਹੈ। ਹਰ ਕੰਮ ਕੀਤੇ ਹੁੰਦੇ, ਕੌਣ ਛੱਡਦਾ ਆਪਣੀ ਸੀਟ? ਇਹ ਵਿਕਾਸ ਦੇ ਮੁੱਦਿਆਂ ਤੇ ਕੰਮ ਇਹਨਾਂ ਕੋਈ ਵੀ ਹੱਲ ਨਹੀਂ ਆ। ਅੱਜ ਨਸ਼ਾ ਘਰ ਘਰ ਹੈ। ਸਰਦਾਰ ਪ੍ਰਗਟ ਸਿੰਘ ਕਹਿੰਦਾ ਸਿਸਟਮ ਠੀਕ ਨਹੀਂ ਸਿਸਟਮ, ਪਰ ਸਿਸਟਮ ਤਾਂ ਸਾਰਾ ਆਪਣਾ ਠੀਕ ਕਰ ਗਿਆ। ਸਿਸਟਮ ਦੇਖੋ ਕੀ ਕੂੜੇ ਦੇ, ਸੜਕਾਂ ਪਿੰਡਾਂ 'ਚ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਆਪਾਂ ਵੈਸਟ ਦੀ ਗੱਲ ਕਰ ਰਹੇ ਹਾਂ, ਚੰਨੀ ਨੂੰ ਵੀ ਪੂਰੇ ਜਲੰਧਰ 'ਚ ਜਿਤਾਇਆ ਗਿਆ, ਤਗੜੀ ਟੱਕਰ bjp ਨੇ ਜ਼ਰੂਰ ਦਿੱਤੀ ਜ਼ਰੂਰ ਹੈ?
ਜੇਕਰ ਚੰਨੀ ਦੇ ਅਸੀਂ ਗੱਲ ਕਰੀਏ ਕਿ ਜਿਤਾਇਆ ਗਿਆ ਚੰਨੀ ਜੀ ਨੂੰ, ਉਹ ਲੋਲੀਪੌਪ ਦਿੱਤਾ ਗਿਆ ਸੀ ਲੋਕਾਂ ਨੂੰ 8.5 85 8500 ਦਾ, ਉਹ ਕਿੱਥੇ ਆ? ਉਹ ਇੱਕ ਲੋਲੀਪੌਪ ਸੀ, ਉਹਦਾ ਬਹਾਨਾ ਦੇ ਝਾਂਸਾ ਦੇ ਕੇ ਉਹਨਾਂ ਨੇ ਉਹ ਬੈਸਟ ਦੀ ਚੋਣ ਜਿਹੜੀ ਉਹ ਜਿੱਤੀ ਆ, ਸਾਡੀ ਜਿਮਨੀ ਚੋਣ ਜਿਹੜੀ ਜਿੱਤੀ ਆ। ਉਹ ਬਾਰ-ਬਾਰ ਲੋਲੀਪੌਪ ਨਹੀਂ ਚੱਲਣਾ, ਉਹ ਤੀਲਾ ਹੀ ਹੱਥ 'ਚ ਰਹਿ ਜਾਣਾ ਹੁਣ ਉਹਨਾਂ ਦੇ। ਉਹ ਲੋਲੀਪੌਪ ਗਿਆ ਜਿਹੜਾ ਉਹਨਾਂ ਨੇ 8.5 8500 ਰੁਪਏ ਵਾਲਾ ਦਿਖਾਇਆ ਸੀ, ਤੁਹਾਨੂੰ ਦਿਖਾ ਲੈਣ ਕਿੱਥੇ ਆ ਉਹ 8500? ਹਾਂਜੀ।
1100 ਰੁਪਇਆ bhagwant mann ਨੇ ਐਲਾਨ ਵੀ ਕਰਤਾ ਸੀ ਉਦੋਂ।
1100 bhagwant mann ਜੀ ਨੇ ਦਿੱਤਾ ਹੈ, ਹੁਣ 8500 ਦਾ ਚੰਨੀ ਜੀ ਨੇ ਚੁੱਪਾ ਚਟਾਇਆ ਹੈ। ਹੁਣ ਦੇਖੋ ਕਿਦਾਂ ਆਨੰਦ ਅੰਦਰ ਕਹਿੰਦੇ 4 ਤਰੀਕ ਨੂੰ ਆਣਗੇ, 5 ਨੂੰ ਤੁਹਾਡੇ ਖਾਤਿਆਂ 'ਚ ਪੈਸੇ ਆਣਗੇ। 5 ਨੂੰ ਹੀ ਰੋਜ਼ ਸਵੇਰੇ ਵੇਖ ਲੈਂਦੇ, ਸ਼ਾਇਦ ਸਾਡੇ ਖਾਤਿਆਂ 'ਚ ਪੈਸੇ ਆਏ ਹੋਣਗੇ।
ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਵੈਸਟ ਏਰੀਆ ਦੀਆਂ, ਵੱਖ-ਵੱਖ ਪਾਰਟੀਆਂ ਦੇ ਸਮਰਥਕ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਪੂਰਾ ਜ਼ੋਰ ਲਾ ਰਹੇ ਨੇ ਤੇ ਮਾਹੌਲ ਲਗਾਤਾਰ ਦਿਨ ਪ੍ਰਤੀ ਦਿਨ ਜਿਹੜਾ ਹੈ ਉਹ ਭਖਦਾ ਜਾ ਰਿਹਾ ਹੈ ਤੇ ਤੁਸੀਂ ਦੇਖਦੇ ਰਹੋ Punjab Tak.